ਮਾਰ ਕੇ ਤਮਾਲਾ ਪਾਦੀ ਇਹਦੇ ਅਵੰਸ਼ ਚੱਤ ਕੇ ਵੇਖਾ ਮਾਂ ਤੇਰੀ ਨਤ ਜਸਾ ਭਟਿਆ ਕਰ ਦੋ ਬੰਦ ਇਹੋ ਕਰ ਦਿਓ ਕੱਲ ਨੂੰ ਬਾਜਵਾ ਬਾਜਵਾ ਗੈਲਰੀ ਗੈਲਰੀ ਜੀ ਮਾਨਯੋਗ ਐਮ ਐਲ اے ਸਾਹਿਬਾਨ ਸ਼੍ਰੀ ਜਸਵੀਰ ਰਾਜਾ ਗਿਰਚੀ ਮਾਨਯੋਗ ਐਮ ਐਲ اے ਸਾਹਿਬ ਪਾਰਟੀ ਦੇ ਵਕਫ ਵਕ ਨਮਾਇੰਦੇ ਅਹੁਦੇਦਾਰ ਚੇਅਰਮੈਨ ਬਾਰਕਾ ਅਤੇ ਸਾਰ ਸਭਮਤੀ ਨਾਲ ਚੁਣੀ ਹੋਈ ਪੰਚਾਇਤਾ ਚੁਣਨ ਵਾਲੇ ਪਿੰਡਾਂ ਦਾ ਜਿਨਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਤਰਨਤ ਕੰਮਾਂ ਨੂੰ ਨਵੀਂ ਦਿਸ਼ਾ ਨਿਰਦੇਸ਼ ਦੇਣ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਲੋਕਾਂ ਲਈ ਲੋਕਨਧਿਆ ਸੁਵਿਧਾ ਮੌਈਆ ਕਰਾਉਂਗੇ ਮੈਂ ਸਮੂਹ ਪੰਚਾਇਤਾਂ ਨੂੰ ਇਹ ਵੀ ਪ੍ਰੋਕਲਸਾ ਦਵਾਉਂਦੇ ਆ ਕਿ ਜਿਨਾ ਕਾਰਜਾਂ ਦੀ ਰਫਤਾਰ ਨੂੰ ਹੋਰ ਤੇਜ਼ ਕੀਤਾ ਜਾ ਸਕੇ ਅੱਜ ਇਸ ਸੋਹ ਚ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮਹਿਮਾਨ ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਉਹਨਾਂ ਦੇ ਨਾਲ ਸਾਡੇ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਇਸ ਦੇ ਮਾਨਯੋਗ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾਈ ਤੇ ਮੈਂ ਆਪਣੇ ਕੰਮ ਤੇ ਬੈਠਾ ਤੇ ਟੈਲੀਵਿਜ਼ਨ ਦੇ ਵਿੱਚ ਦੇਖ ਰਿਹਾ ਤੇ ਉਦੋਂ ਮੇਰਾ ਇੱਕ ਸਾਥੀ ਆਇਆ ਤੇ ਸਾਥੀ ਅਸੀਂ ਜਾ ਕੇ ਆਉਣਾ ਮੈਂ ਉਹਨੂੰ ਸਿਰ ਮਾਰਿਆ ਥੋੱਕੇ ਲੱਗਾਂ ਨਾ ਬਈ ਇਹ ਕੰਮ ਮੇਲਾ ਨਹੀਂ ਹੈ ਮਗਾ ਰਾਜਨੀਤੀ ਸਾਡੇ ਵਾਸਤੇ ਗੱਲ ਨਹੀਂ ਹੈ ਰਾਜਨੀਤੀ ਦੇ ਵਿੱਚ ਮਗਾ ਅਸੀਂ ਤਾਂ ਭਰਾਵਾ ਦੁਕਾਨਦਾਰ ਬੰਦੇ ਆ ਕੰਮ ਕਰਨ ਵਾਲੇ ਬੰਦੇ ਆ ਖੇਤੀਬਾੜੀ ਵਾਲੇ ਬੰਦੇ ਆ ਜੋ ਕਮਾਣਾ ਉਹ ਹੀ ਖਾਣਾ ਇਹ ਹੋਰ ਲੋਕਾਂ ਦੀ ਗੱਲ ਨਹੀਂ ਨੇ ਜਨਮ ਲਿਆ ਅਸੀਂ ਉਹ ਸੰਵਧਾਨ ਦੀ ਮੋਰਡ ਦੀ ਮਤ ਤੋਂ ਕਰਨੀ ਹੈ ਜੇ ਸਭ ਘਾਨੂ ਸਰੂਬਾਵਾ ਸਾਹਿਬ ਵੇਖ ਕਰ ਮੇ ਦਿੱਤਾ ਹੈ ਤੇ ਮੈਨੂੰ ਜਦੋਂ ਜਮਪਾਲ ਸਾਹਿਬ ਖਰੜ ਬਹਾੜੀ ਰਣਪੁਰ ਸਾਹਿਬ 13 ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ ਲੋਕ ਸਭਾ ਸ਼੍ਰੀਨੰਦਪੁਰ ਸਾਹਿਬ ਦਾ ਜੂਥ ਵਿੰਗ ਦਾ ਪ੍ਰਧਾਨ ਰਹਾ ਔਰ ਜਦੋਂ 2017 ਦੀ ਇਲੈਕਸ਼ਨ ਆਈ ਤਾਂ ਪਾਰਟੀ ਨੇ ਬਿੜਾ ਮੰਗੀਆਂ ਹਲਕਾ ਗੜ ਸ਼ੰਗਰ ਤੋਂ ਮੈਨੂੰ ਟਿਕਟ ਦਿੱਤੀ ਜੇਖੋਣੇ 2017 ਦੇ ਵਿੱਚ ਜਦੋਂ ਪਾਰਟੀ ਲਈ ਵਿਧਾਇਕ ਬਣਿਆ ਹਲਕੇ ਦੀ ਸੇਵਾ ਕੀਤੀ ਤਾਂ ਪਾਰਟੀ ਨੇ ਮਾਨ ਦਿੱਤਾ ਪੰਜਾਬ ਦਾ ਮੁੱਖ ਬੁਲਾਰਾ ਜਦੋਂ ਦੇ ਸੌਤਕ ਸਮਾਗਮ ਵਿੱਚ ਮੌਜੂਦ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਲਵਜੋਤ ਸਿੰਘ ਜੀ ਹੌਲੇ ਹੌਲੇ ਵਿਚਾਰਾਂ ਦੀ ਸਾਂਝ ਪਾ ਕੇ ਗਏ ਵਿਧਾਨ ਸਭਾ ਵਿੱਚ ਸਾਡੇ ਡੈਕਟਿਕ ਸਪੀਕਰ ਸਾਹਿਬ ਸਤਿ ਸ੍ਰੀ ਅਕਾਲ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾ ਦਿਨਾ। ਔਰ ਗੁਰਬਾਣੀ ਵਿੱਚ ਦੱਲਜ ਹੈ ਲੱਖ ਖੁਸ਼ੀਆਂ ਪਤਸਾਈਆਂ ਦੇ ਸਤਿਗੁਰੂ ਦੇ। ਔਰ ਖਾਸ ਤੌਰ ਤੇ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਉਸ ਪ੍ਰਸ਼ਾਸਨ ਤੋਂ ਬਿਨਾਂ ਕੰਮ ਨਹੀਂ ਕਰ ਸਕਦਾ। ਸੋ ਸਾਡੇ ਲੰਬਾ ਸਾਹਿਬ ਸਾਡੇ ਐਸਐਸਪੀ ਸਾਹਿਬ देर दी कर आईयो जो और <laughs> जो गुरु प्यारी गुरु रूपी सा संग दिशा तो प्रमाण गुरु صاحبਾਂ ने बोलो पक्षे पद की साथ पाई अपनी रचना पवित्र करिए वाहे गुरु जी का खालसा वाहे गुरु जी की फतेह मैं अपने वालों पौलो सारे नु जियां आदा फिर मुबारकबाद देना ਤੇ ਮੈਂ ਤੇ ਮੇਰੇ ਨਾਲ ਸਾਡੇ ਸਾਥੀ ਜਿੰਨੀਆਂ ਵੱਟਵਟ ਪੰਜਾਬ ਵਿੱਚ ਜਿੰਨੀਆਂ ਪੰਚਾਇਤਾਂ ਸਰਪੰਚਾਂ ਦੀਆਂ ਚੁਣੀਆਂ ਜਾਵੇ ਉਹ ਨਹੀਂ ਉਹਨਾਂ ਬੁਨੀਆਂ ਹੋਏਗਾ ਤੇ तकरीबन ਮੈਂ ਤੁਹਾਨੂੰ ਦੱਸਣਾ ਚਾਹਦਾ ਕਿ ਪੰਜਾਬ ਵਿੱਚ 13000 ਪਰਵਤ ਪੰਚਾਇਤਾਂ ਚੁਣੀਆਂ ਗਈਆਂ ਤੇ ਉਹਦੇ ਵਿੱਚ तकरीबन 3000 ਪੰਚਾਇਤਾਂ ਜਿਹੜੀਆਂ ਸਰਪੰਚਾਂ ਦੀ ਚੁਣੀਆਂ ਗਈਆਂ ਕਿ ਜਿਹਦੇ ਨਾਲ ਆਪਸੀ ਪੈਚਾਰਾ ਜਿਹੜੀ ਗੁੱਡਵਾਦੀ ਖਤਮ ਹੋਏਗੀ ਪਾਰਟੀਵਾਦੀ ਖਤਮ ਹੋਏਗੀ ਤੇ ਮੈਂ ਅਸੀਂ ਗੱਲ ਕਰਨੀ ਆ ਪਿੰਡ ਦੀ ਡਿਸਪੈਂਸਰੀ ਦੀ ਗੱਲ ਕਰਨੀ ਆ ਅਸੀਂ ਗੱਲ ਕਰਨੀ ਆ ਪਿੰਡ ਦੀ ਹਲਕੇ ਦੇ ਕਮਿਊਨਿਟੀ ਹੌਲਾਂ ਦੀ ਗੱਲ ਕਰਨੀ ਆ ਅਸੀਂ ਗੱਲ ਕਰਨੀ ਆ ਸਟੇਡੀਅਮ ਦੀ ਗੱਲ ਕਰਨੀ ਆ ਅਸੀਂ ਗੱਲਾਂ ਕਰਨੀਆਂ ਲਾਇਬ੍ਰੇਰੀ ਦੀ ਗੱਲਾਂ ਕਰਨੀਆਂ ਤੇ ਬੋਲੋ ਤੇ ਪ੍ਰਸ਼ਾਸਨ ਵੱਲੋਂ ਵੀ ਕਿ ਤੁਹਾਨੂੰ ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਆਨ ਦਵਾਵਾਂਗੇ ਆਪਾਂ ਅਸੀਂ ਹਰ ਵੇਲੇ ਕੋਈ ਸੇਵਾ ਲਈ ਮੌਜੂਦ ਆ ਜਿਹੜਾ ਵੀ ਤੁਹਾਡਾ ਕੰਮ ਹੋਏਗਾ ਕੋਈ ਫੰਡ ਦੀ ਲੋੜ ਹੋਏਗੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦੀ ਆਮ ਦਰਵਾਗੇ ਸੋ ਇੱਕ ਵਾਰੀ ਫਿਰ ਆਈ ਹੋਈ 40 ਸਾਲਾਂ ਗੰਨੋਂ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਤੁਹਾਨੂੰ ਵਧਾਈ ਦਿੰਦਾ ਮੁਬਾਰਕਬਾਦ ਦਿੰਦਾ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਅਸੀਂ ਇਸ ਸੇਵਾ ਨੂੰ ਅਸੀਂ ਇਮਾਨਦਾਰੀ ਸ਼੍ਰੀ ਬ੍ਰਹਮ ਸ਼ੰਕਰ ਦੀਪਾ ਜੀ ਦਾ ਸਨਮਾਨ ਹੋਵੇਗਾ ਉਹਨਾਂ ਤੋਂ ਬਾਅਦ ਵਿਧਾਇਕ ਸ਼੍ਰੀ ਜਸਵੀਰ ਸਿੰਘ ਰਾਜਾ ਜੀ ਉਹਨਾਂ ਤੋਂ ਬਾਅਦ ਵਿਧਾਇਕ ਸ਼੍ਰੀ ਕਰਮਵੀਰ ਸਿੰਘ ਘੁੰਮਣ ਜੀ ਉਹਨਾਂ ਤੋਂ ਬਾਅਦ ਡਾਕਟਰ ਇਸ਼ਾਨ ਕੁਮਾਰ ਐਮਐਲਏ ਹਲਕਾ ਚੱਪੇਵਾਲ ਤੋਂ ਉਹਨਾਂ ਦਾ ਸਨਮਾਨ ਹੋਵੇਗਾ ਸਨਮਾਨ ਪ੍ਰਾਪਤ ਕਰਨ ਉਨਾ ਤੋਂ ਬਾਅਦ ਸ਼੍ਰੀ ਹਰਮਿੰਦਰ ਬੱਛੀ ਜੀ ਪਾਬਲਾ ਜੀ ਵੀ ਆਪਣਾ ਸਨਮਾਨ ਹਾਸਲ ਕਰਨ। ਉਨਾ ਤੋਂ ਬਾਅਦ ਮੈਂਬਰ ਕੌਂਸਲਰ ਕਮਿਸ਼ਨ ਸ਼੍ਰੀ ਦਸਪਾਲ ਸਿੰਘ ਜੀ ਜਿਹੜਾ ਪ੍ਰੀਸ਼ਦ ਦੇ ਚੇਅਰਮੈਨ ਸ਼੍ਰੀ ਦੇਵਰਾਜ ਜੀ ਉਨਾ ਤੋਂ ਬਾਅਦ ਡੈਪਟੀ ਮੇਅਰ ਸ਼੍ਰੀਮਤੀ ਰੰਜੀ ਦਾ ਸਨਮਾਨ ਹਾਸਲ ਕਰਨ ਜੀ। ਦੁਨਤਵਾਰ گاਉਂ ਦੇ ਜਤਿੰਦਰ ਜੀ ਉਹ ਵੀ ਆਪਣਾ ਸਨਮਾਨ ਹਾਸਲ ਕਰਨਗੇ ਸੱਚੇ ਵਿਰੋਧ ਈਸ਼ਵਰ ਦੀ ਸੋਖਾ ਦਾ ਕਿ ਮੈਂ ਕਾਨੂੰਨ ਦਾਾਰਾ સ્થાਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸਰਧਾ ਅਤੇ ਨਿਸ਼ਠਾ ਰੱਖਾਂਗਾ ਮਾਨਦਾਰੀ ਨਾਲ ਲਵਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾ ਕਿਸੇ ਡਰ ਪੱਖਪਾਤ ਸੰਦੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਵੇਂ ਚੁਣੇ ਪੰਜ ਸਰਪੰਚ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਬਾਦ ਆਪੋ ਆਪਣਾ ਸਥਾਨ ਲੈ ਲਿਆ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਤੇ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਕਰੀਬਨ 1400 ਪੰਚਾਇਤਾਂ ਜਿਹੜੀਆਂ ਨਵੀਆਂ ਚੁਣੀਆਂ ਗਈਆਂ ਸੀਗੀਆਂ ਉਹ ਬਾਈਲੈਕਸ਼ਨ ਚਾਰਲਸੀ ਚੱਬੇਲ ਹਲਕੀ ਤੋਂ ਉਹਦੇ ਕਰਕੇ ਥੋੜਾ ਡਿਲੇ ਸੀਗਾ ਤੇ ਅੱਜ ਉਹਨਾਂ ਦਾ ਸੋਚ ਚੱਕ ਸਮਾਗਮ ਰੱਖਿਆ ਗਿਆ ਤਾਂ ਮੈਂ ਇਸ ਮੌਕੇ ਮੈਂ ਸਾਰੇ ਨਵੇਂ ਚੁਲੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਮੁਬਾਰਕਬਾਦ ਦਿੰਦਾ ਤੇ ਅੱਜ ਉਹਨਾਂ ਨੂੰ ਸੋਚ ਪੁਆਈ ਗਈ ਤੇ ਅਸੀਂ ਉਹਨਾਂ ਨੂੰ ਸੁਵਾਸਨ ਦਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਹਰ ਬਿਲੇ ਦਿਨ ਰਾਤ ਪੰਜਾਬ ਦੀ ਤਰੱਕੀ ਲਈ ਅਸੀਂ ਆਪਾਂ ਕੰਮ ਕਰ ਰਹੇ ਹਾਂ ਤੇ ਉਹ ਵੀ ਹੁਣ ਇੱਕ ਨਵੀਂ ਸੇਵਾ ਮਿਲੀ ਉਹਨਾਂ ਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਉਹ ਵੀ ਤਨ ਦੀ ਨਾ ਇਮਾਨਦਾਰੀ ਨਾਲ ਐਪਲੀ ਸੇਵਾ ਨਿਵਾਨ ਤੇ ਸਰਕਾਰ ਵੱਲੋਂ ਹਰ ਲੋੜਿੰਦੀ ਮਦਦ ਹਰ ਲੋੜਿੰਦੀ ਹੈਲਪ ਹਰ ਲੋੜਿੰਦਾ ਫੰਡ ਉਹਨਾਂ ਨੂੰ ਜਾਰੀ ਕੀਤਾ ਜਾਏਗਾ ਤੇ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਕੋਈ ਕੀ ਕਮੀ ਪੇਸ਼ੀ ਉਹਨਾਂ ਨੂੰ ਨਹੀਂ ਆਂਦੇ ਜੀ ਜੀ ਜੀਰਵਾਦ ਨੂੰ ਕੱਲ ਸਜ਼ਾ ਸੁਣਾਈ ਗਈ ਆ ਤੇ ਕੀ ਹਾਂਜੀ ਜੀਰਵਾਦ ਲੁਕੀ ਸਿੰਘ ਬਾਦਲ ਉਹ ਦਾ ਛੱਡੋ ਤੁਸੀਂ ਅੱਜ ਦੀ ਗੱਲ ਕਰ ਲਈਏ ਜੀ ਜੀ ਹੇ ਸਰਕਾਰ ਬੋਲੋ ਡਿਪਾਰਟਮੈਂਟ ਬੋਲੋ ਜੋ ਤਿਆਰੀ ਸੀ ਅਸੀਂ ਕਰਕੇ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਆ ਤੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦਾ ਹੀ ਰੋਲ ਹੈਗਾ ਉਹਨਾਂ ਦੇ ਉਹਨਾਂ ਨੇ ਕਦੋਂ ਕਰਾਵਣੀ ਕਦੋਂ ਕੋਲਣਾ ਉਹਨਾਂ ਦੀ ਕਾਲ ਤੇ ਅਸੀਂ ਵੇਟ ਕਰਦੇ ਪਿਆ ਸਾਡੇ ਵੱਲੋਂ ਤਿਆਰੀ ਅਸੀਂ ਕਿਹਾ ਕਿ ਦਸੰਬਰ ਤੋਂ ਪਹਿਲੇ ਭਾ ਜਦੋਂ ਮਜੀ ਤੁਸੀਂ ਇਲੈਕਸ਼ਨ ਪੰਜਾਬ ਚ ਕਰਵਾ ਸਕਦੇ ਹੋ ਜੀ ਡਾਕਟਰ ਸਾਹਿਬ ਫਕਰੇ ਕੌਮ ਦਾ ਜਿਹੜਾ ਪਾਪਰ ਲਿਆ ਗਿਆ ਕਾਲਸਾ ਕਰ ਰਹੇ ਹਾਂ ਚਲੋ ਅਸੀਂ ਜੋ ਵੀ ਖਾਲਸਾ ਸਾਹਿਬ ਨੇ ਸਾਡੇ ਬੜੇ ਸਤਿਕਾਰਯੋਗ ਨੇ ਮਾਣਯੋਗ ਨੇ ਅਸੀਂ ਸਿਰਚ ਕਰਦੇ ਉਹਨਾਂ ਅੱਗੇ ਤੇ ਜੋ ਵੀ ਫੈਸਲਾ ਲਿਆ ਸੀ ਫੈਸਲਾ ਲਿਆ ਗਿਆ ਤੇ ਉਹ ਤੇ ਉਹਨਾਂ ਤੇ ਕੋਈ ਕਿੰਤੂ ਪ੍ਰੰਤੂ ਨਹੀਂ ਹੈ ਜੀ ਜੀ ਕਿਸੇ ਪ੍ਰਧਾਨ ਜੀ ਨੇ ਕਿਹਾ ਜੀ ਉਹਨੇ ਇਲੈਕਸ਼ਨ ਚਲਾਈ ਕਰਾਇਆ ਕੋਈ ਚੀਜ਼ ਨਹੀਂ ਰਹੇ ਪੰਥ ਦੇ ਜੀ ਸਹੀ ਗੱਲ ਹੈ ਜੀ ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਹੈਗਾ ਪੱਕੀਤਾ ਹੈਗਾ ਤੇ ਜਰੂਰ ਜੋ ਇਲੈਕਸ਼ਨ ਕਮਿਸ਼ਨ ਦੀ ਕਾਲ ਹੋਵੇ ਉਹ ਫਾਈਨਲ ਕਾਲ ਹੋਵੇ ਜੋ ਫੈਸਲਾ ਹੋਵੇ ਉਹਨਾਂ ਦਾ ਆਪਣਾ ਫੈਸਲਾ ਹੋਏਗਾ ਜੀ ਅਸੀਂ ਰਿਕਵੈਸਟ ਜਿਹੜੀ ਦਿੱਥੇ ਬੰਦੀ ਦੀ ਸੀਗੀ ਸਰਕਾਰ ਨੇ ਉਹ ਵੀ ਸੀਐਮ ਸਾਹਿਬਸ ਨੇ ਵੀ ਕਿਹਾ ਹੈ ਕਿ ਉਸੇ ਉਹਨਾਂ ਦੇ ਨਜ਼ਰ ਚ ਲਿਆਤੀ ਗੱਲ ਉਹਨਾਂ ਦੇ ਜੀ ਅੱਜ ਕਿੰਨੇ ਪੰਚਤ ਸਰਪੰਚ ਕਿੰਨੇ तकरीबन 1400 ਪੰਚਾਇਤ ਸੀਗੀਆਂ ਜ਼ਿਲ੍ਹਾ ਸ਼ਾਰਕੋਟ ਦੀ ਉਹ तकरीबन 9000 ਦੇ ਆਸ-પાસ ਪੰਚ ਸਹਿਬਾਨ ਤੇ ਸਰਪੰਚ ਸਹਿਬਾਨ ਅੱਜ ਉਹਨਾਂ ਨੇ ਸੌਂ ਚੁੱਕੀ ਅ ਅੱਜ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਸੌ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਜਿਸ ਦੇ ਮੁੱਖ ਮਹਿਮਾਨ ਡਾਕਟਰ ਅਵਜੋਤ ਜੀ ਸੀਗੇ ਔਰ ਉਹਨਾਂ ਨੇ ਸਾਰੇ ਚੁਣੇ ਹੋਏ ਨਵੇਂ ਪੰਚਾਇਤਾਂ ਨਵੀਆਂ ਪੰਚਾਇਤਾਂ ਨੂੰ ਪੰਚ ਪੰਚਾਇਤ ਮੈਂਬਰਾਂ ਨੂੰ ਸਰਪੰਚ ਸਹਿਬਾਨਾਂ ਨੂੰ ਸੌ ਚੁਕਾਈ ਔਰ ਸੌ ਚੁੱਕ ਦੀ ਰਸਮ ਹੈ ਸਮਝਦਾ ਕਿ ਥੋੜੀ ਜਿਹੀ ਲੇਟ ਜ਼ਰੂਰ ਹੋ ਗਈ ਕਿਉਂਕਿ ਬਾਇ ਇਲੈਕਸ਼ਨ ਸੀ ਜਨਾ ਚਾਰ ਜ਼ਿਲ੍ਹਿਆਂ ਦੇ ਵਿੱਚ ਇਸ ਕਰਕੇ ਉਹਨਾਂ ਦੇ ਜਿਹੜੇ ਸੌ ਚੁੱਕ ਸਮਾਗਮ ਅੱਜ ਹੋਏ ਔਰ ਬੜੀ ਸ਼ਾਨ ਦੇ ਨਾਲ ਬੜੇ ਸਮਝਦਾ ਕਿ ਮੈਂ ਸੰਵਿਧਾਨ ਦੀ ਬਹੁਤ ਵੱਡੀ ਜਿੱਤ ਹੈ ਕਿ ਲੋਕਤੰਤਰ ਦੀ ਮੂਲ ਇਕਾਈ ਹੈ ਅੱਜ ਇਹ ਲੋਕਤੰਤਰ ਦੀ ਮੂਲ ਇਕਾਈ ਦੇ ਲਈ ਜਿਹੜਾ ਇਲੈਕਸ਼ਨ ਕਰਵਾਇਆ ਗਿਆ ਪੰਚਾਇਤਾਂ ਚੁਣੀਆਂ ਗਈਆਂ ਉਸ ਦੇ ਲਈ ਸਰਕਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਸਾਰੇ ਪ੍ਰਸ਼ਾਸਨ ਨੂੰ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਬਹੁਤ ਵਧਾਈ ਜਿਸ ਤਰ੍ਹਾਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਜਿਹੜੀਆਂ ਚੋਣਾਂ ਕਰਵਾਈਆਂ ਗਈਆਂ ਆ ਦੇਖੋ ਇੱਕ ਤੋਂ ਸਭ ਤੋਂ ਵੱਡੀ ਗੱਲ ਹੈ ਫੇ ਉਹਨਾਂ ਨੇ ਆਪਣੇ ਗੁਨਾਹ ਜਿਹੜੇ ਆ ਉਹ ਇੱਕ ਭਰੀ ਅਦਾਲਤ ਦੇ ਵਿੱਚ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਰੀ ਅਕਾਲਤਬ ਤਖਤ ਸਾਹਿਬ ਉੱਥੇ ਆਪਣੇ ਗੁਨਾਹ ਜਿਹੜੇ ਕਬੂਲ ਕੀਤੇ ਔਰ ਮੈਂ ਸਮਝਦਾ ਕਿ ਗੁਨਾਹ ਕਬੂਲ ਗੁਨਾਹਾਂ ਦੀ ਜਿਹੜੀ ਸਜ਼ਾ ਹੈ ਉਹ ਇਸ ਜਿਹੜੀ ਸਾਡੀ ਇਸ ਕੋਰਟ ਦੇ ਵਿੱਚ ਦੁਨੀਆ ਦੀ ਕੋਰਟ ਦੇ ਵਿੱਚ ਤਾਂ ਦਿੱਤੀ ਸਜ਼ਾ ਦਿੱਤੀ ਜਾ ਸਕਦੀ ਹੈ ਪਰ ਜਿਹੜੀ ਉਸ ਮਾਲਕ ਦੀ ਕੋਰਟ ਆ ਉਸ ਕੋਰਟ ਦੇ ਵਿੱਚ ਜਿਹੜੀ ਇਹਨਾਂ ਗੁਨਾਹਾਂ ਦੀ ਮਾਫੀ ਨਹੀਂ ਮਿਲ ਸਕਦੀ ਸਰ ਇਹ ਜਿਹੜਾ ਤੇ ਤਾਂ ਇਹ ਪ੍ਰਕਾਰ ਦੇ ਬਾਬਤ ਬਾਬਤ ਲੈ ਜੀ ਇਹ ਦੇਖੋ ਇਹ ਤਾਂ ਸਮਾਂ ਆਣ ਤੇ ਜਿਹੜਾ ਉਹ ਸਾਰਾ ਅਨਫੋਲਡ ਹੋਏਗਾ ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਜੋ ਕੱਲ ਪ੍ਰਕਰਣ ਹੋਇਆ ਇਹ ਪੰਜਾਬ ਦੇ ਲਈ ਪੰਜਾਬ ਦੇ ਲੋਕ ਹਮੇਸ਼ਾ ਕਹਿੰਦੇ ਸੀ ਕਿ ਇਹਨਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ ਪੰਜਾਬ ਦੇ ਨਾਲ ਰੋਹ ਕਮਾਇਆ ਔਰ ਕੱਲ ਮੈਂ ਸਮਝਦਾ ਕਿ ਉਹ ਬੜਾ ਇਤਿਹਾਸਿਕ ਦਿਹਾੜਾ ਸੀ ਕਿ ਇਹਨਾਂ ਨੇ ਖੁਦ ਮੰਨਿਆ ਕਿ ਅਸੀਂ ਪੰਜਾਬ ਦੇ ਬੈਰੀ ਆ ਅਸੀਂ ਪੰਜਾਬ ਦੇ ਦੁਸ਼ਮਣ ਆ ਔਰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਸਭ ਆਪ ਦੀ ਬਿਧਾਏ ਇੱਕ ਵਾਰ ਵੀ ਇਹ ਪਤਾ ਉਹਨਾਂ ਨੇ ਅੱਜ ਦੇ ਬਿਆਨ ਦਰੂਸਤ ਕਿਹਾ ਕਿ ਸਰਕਾਰ ਨੇ ਮਦਦ ਕੀਤੀ ਪਰ ਉਹ ਗੱਲ ਸਹੀ ਨਹੀਂ ਕਿ ਉਹਨਾਂ ਨੇ ਬੋਟ ਚਾਲ ਆਜੀ ਕੁਮਰਪੁਰ ਜੇ ਪ੍ਰਤਾਪ ਜੀ ਦੇ ਬਿਆਨ ਮੈਂ ਸੁਣੇ ਨਹੀਂ ਉਹਨਾਂ ਦੇ ਨਿੱਜੀ ਬਿਆਨ ਹੋਣਗੇ ਬਟ ਉਹਨਾਂ ਬਿਆਨ ਸੁਣਨ ਤੋਂ ਬਾਅਦ ਫਿਰ ਜ਼ਰੂਰ ਪ੍ਰਤੀਕਿਰਿਆ ਜੀ ਜ਼ਰੂਰ ਦੇਣਾ